ਅੱਜ ਰਾਮਨਵਮੀ ਦੇ ਸ਼ੁਭ ਮੌਕੇ ਤੇ ਏਕ ਨੂਰ ਸੋਸਾਇਟੀ ਵੱਲੋਂ ਕੜਾਹ ਪ੍ਰਸ਼ਾਦ ਦਾ ਲੰਗਰ ਸੁਸਾਇਟੀ ਦੇ ਦਫ਼ਤਰ ਤਹਿਸੀਲ ਕੰਪਲੈਕਸ ਵਿੱਚ ਲਗਾਇਆ ਗਿਆ ਹੈ। ਅੱਜ ਰਾਮਨਵਮੀ ਵੀ ਹੈ ਤੇ ਆਪਣੀ ਦੁਰਗਾ ਅਸ਼ਟਮੀ ਵੀ ਹੈ।
ਵਾਹ ਜੀ ਵਾਹ!
ਤਾਂ
ਜੈ ਮਾਤਾ ਦੀ।
ਅੱਜ ਸੁਸਾਇਟੀ ਦੀ ਸਾਰੀ ਟੀਮ ਵੱਲੋਂ ਇਹ ਸੇਵਾ ਜਾਰੀ ਹੈ।
ਅਸੀਂ ਤੇ ਜੱਟ।
ਹਾਂਜੀ ਡਾਕਟਰ ਸਾਹਿਬ, ਕੀ ਕਹੋਗੇ?
ਮੈਂ ਡਾਕਟਰ ਪਵਨ ਕੁਮਾਰ ਪਠਾਨੀਆ, ਚੇਅਰਮੈਨ, ਏਕਨੂਰ ਵੈਲਫੇਅਰ ਸੁਸਾਇਟੀ। ਅੱਜ ਏਕਨੂਰ ਸੁਸਾਇਟੀ ਵੱਲੋਂ ਨਵਰਾਤੇ ਅਸ਼ਟਮੀ ਦੇ ਸ਼ੁਭ ਦਿਹਾੜੇ 'ਚ ਆਪਾਂ ਅੱਜ ਕੜਾਹ ਪ੍ਰਸਾਦ ਦਾ ਲੰਗਰ ਲਗਾਇਆ ਹੈ ਤੇ ਜਿਸ 'ਚ ਪ੍ਰਧਾਨ ਰਾਜਕੁਮਾਰ ਜੀ, ਮੈਡਮ ਨੀਲਮ ਜੀ, ਡਾਕਟਰ ਸੁਖਲੇਸ਼ ਜੀ ਤੇ ਆਪਣੇ ਅੰਨੇ ਮੈਂਬਰ ਹਾਜ਼ਰ ਹੋਏ ਹੈ। ਤੇ ਮੈਂ ਜਿਹੜੇ ਮੈਂਬਰਾਂ ਨੇ ਟਾਈਮ ਕੀਮਤੀ ਟਾਈਮ ਕੱਢਿਆ ਹੈ, ਇਸ ਵਾਸਤੇ ਮੈਂ ਧੰਨਵਾਦ ਕਰਦਾ ਹਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਅਸ਼ਟਮੀ ਦੇ ਸ਼ੁਭ ਦਿਹਾੜੇ 'ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਧੰਨਵਾਦ।
ਹਾਂਜੀ।
ਅੱਜ ਰਾਮਨੌਮੀ ਦੇ ਸ਼ੁਭ ਦਿਹਾੜੇ ਤੇ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਇਹ ਕੜਾਹ ਪ੍ਰਸ਼ਾਦ ਦਾ ਲੰਗਰ ਲਾਇਆ ਹੈ।
ਤਾਂ ਅੱਗੇ ਤੋਂ ਵੀ ਇਸ ਤਰ੍ਹਾਂ ਥੋੜੀ ਸੇਵਾ ਜਾਰੀ ਰਹੇਗੀ ਜੀ?
ਅੱਗੇ ਵਾਸਤੇ ਮਰਿਆਦਾ ਪੁਰਸ਼ੋਤਮ ਰਾਮ ਚੰਦਰ ਜੀ ਦੀ ਯਾਦ ਵਿੱਚ ਪੂਰੇ ਦੇਸ਼ ਦੇ ਵਿੱਚ ਰਾਮਨੌਮੀ ਮਨਾਈ ਜਾਂਦੀ ਹੈ ਤੇ ਅੱਗੇ ਵਾਸਤੇ ਵੀ ਅਸੀਂ ਇਹ ਸੇਵਾਵਾਂ ਕਰਦੇ ਰਵਾਂਗੇ।
ਮੈਡਮ, ਕੀ ਕਹੋਗੇ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਸ਼ਾਮ। ਅੱਜ ਰਾਮਨਵਮੀ ਦੇ ਸ਼ੁਭ ਦਿਹਾੜੇ ਤੇ ਏਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਕੜਾਹ ਪ੍ਰਸ਼ਾਦ ਦਾ ਲੰਗਰ ਲਾਇਆ ਗਿਆ ਹੈ ਤੇ ਅੱਗੇ ਤੋਂ ਵੀ ਅਸੀਂ ਇਹ ਸੇਵਾ ਕਰਦੇ ਰਵਾਂਗੇ ਤੇ ਧਰਮ ਦੇ ਕੰਮਾਂ ਨਾਲ ਜੁੜੇ ਰਵਾਂਗੇ। ਧੰਨਵਾਦ।
ਉਹ ਥੱਲੇ ਆਜੂ ਸਾਰਾ ਕੁਝ। ਹਾਂਜੀ ਸਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਰਾਮਨੌਮੀ ਅਤੇ ਦੁਰਗਾ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸੋ ਅੱਜ ਸਾਡੇ ਦਫ਼ਤਰ ਅੱਜ ਕਚਹਿਰੀਆਂ ਵਿਖੇ ਏਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਕੜਾਹ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ ਹੈ। ਸੋ ਮੈਂ ਧੰਨਵਾਦ ਕਰਦਾ ਸਾਡੇ ਉਹਨਾਂ ਸਹਿਯੋਗੀ ਵੀਰਾਂ ਦਾ, ਜਿਨ੍ਹਾਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ ਹੈ ਇਸ ਲੰਗਰ ਦੇ ਵਿੱਚ ਸਾਨੂੰ। ਸੋ ਵਾਹਿਗੁਰੂ ਕਰੇ, ਉਸ ਵਾਹਿਗੁਰੂ ਅੱਗੇ ਇਹੋ ਅਰਦਾਸ ਬੇਨਤੀ ਹੈ ਪਰਮਾਤਮਾ ਅੱਗੇ ਕਿ ਵਾਹਿਗੁਰੂ ਇਹਨਾਂ ਨੂੰ ਸਾਰਿਆਂ ਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਔਰ ਸਾਰਿਆਂ 'ਚ ਏਕਾ ਇਤਫਾਕ ਪਿਆਰ ਬਖਸ਼ੀ ਰੱਖੇ। ਸਤਿ ਸ੍ਰੀ ਅਕਾਲ ਜੀ।